ਹਾਂਜੀ dimpy Dhillon ਜੀ, ਆਮ ਆਦਮੀ ਪਾਰਟੀ ਜੁਆਇਨ ਕਰਨ ਨੂੰ ਲੈ ਕੇ ਤੁਹਾਡੀ ਚਰਚਾ ਚੱਲ ਰਹੀ ਹੈ ਤੇ ਕਦੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਹੋ ਤੁਸੀਂ?
ਮੈਂ ਪਰਸੋਂ ਹੋ ਰਿਹਾ ਜੀ,
ਅਠਾਈ ਅਗਸਤ ਨੂੰ।
ਪਰਸੋਂ ਹੋ ਰਿਹਾ ਜੀ।
ਜੀ, ਤੇ ਅਸੀਂ ਦਸ ਦਿਨ ਪਹਿਲਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਤੁਸੀਂ ਇਹ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਬਹੁਤ ਲੀਡਰ ਤੁਹਾਡੇ ਸੰਪਰਕ 'ਚ ਨੇ, ਉਹ ਕੋਸ਼ਿਸ਼ ਕਰ ਰਹੇ ਨੇ ਤੁਹਾਨੂੰ ਪਾਰਟੀ 'ਚ ਲਿਆਉਣ ਲਈ, ਪਰ ਤੁਸੀਂ ਸਾਫ਼ ਮਨਾ ਕਰਤਾ ਸੀ। ਤੁਸੀਂ ਕਿਹਾ ਸੀ ਕਿ ਸੁਖਬੀਰ ਬਾਦਲ ਨਾਲ ਪੁਰਾਣੀ ਦੋਸਤੀ ਹੈ, ਇੱਕ ਪਰਿਵਾਰਕ ਰਿਸ਼ਤਾ ਹੈ ਤੇ ਕਦੀ ਨਹੀਂ ਛੱਡਾਂਗਾ। ਤੇ ਫਿਰ ਕੀ ਆਖਰ ਐਸਾ ਹੋਇਆ ਕਿ ਤੁਸੀਂ ਯਾਰੀ ਵੀ ਤੋੜ ਦਿੱਤੀ, ਪਾਰਟੀ ਦਾ ਸਾਥ ਵੀ ਛੱਡ ਦਿੱਤਾ?
ਮੇਰੇ ਨਾਲੋਂ ਵੱਧ ਨਜ਼ਦੀਕੀ ਉਹਨਾਂ ਦੀ ਜਾਗ ਪਈ ਜੀ ਆਪਦੇ ਭਰਾ ਨਾਲ, ਮੈਨੂੰ ਤਾਂ ਛੱਡਣਾ ਪੈ ਗਿਆ ਜੀ।
ਹੂੰ ਤੇ ਹੁਣ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਵੋਗੇ ਤੁਸੀਂ?
ਇਹ ਨਹੀਂ ਪਤਾ ਜੀ।
ਪਰ ਕੋਈ ਨਾ ਕੋਈ ਸ਼ਰਤ ਤਾਂ, ਕਿਸੇ ਕੰਡੀਸ਼ਨ ਤੇ ਤਾਂ ਜਾ ਰਹੇ ਹੋਵੋਗੇ, ਗੱਲਬਾਤ ਤਾਂ ਹੋਈ ਹੋਵੇਗੀ। ਹਾਲਾਂਕਿ ਤੁਸੀਂ ਹੁਣ ਦੱਸੋ ਜਾਂ ਨਾ ਦੱਸੋ, ਪਰ ਅਸੀਂ ਇਹ ਮੰਨ ਕੇ ਚੱਲ ਰਹੇ ਹਾਂ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ।
ਹਾਂਜੀ,
ਜੀ, ਤੇ ਸੁਖਬੀਰ ਬਾਦਲ ਨੇ ਕਿਹਾ ਕਿ ਦਸ ਦਿਨ ਦਾ ਮੈਂ ਹੋਰ ਸਮਾਂ ਦੇਣਾ ਕਿ ਅਗਰ dimpy Dhillon ਜੀ ਵਾਪਸ ਆਉਣਾ ਚਾਹੁੰਦੇ ਹੋਣ। ਸੋ ਇਹ ਤਾਂ ਲੱਗ ਰਿਹਾ ਕਿ ਸੁਖਬੀਰ ਬਾਦਲ ਜੀ ਬਹੁਤ ਯਾਦ ਕਰ ਰਹੇ ਨੇ, ਮਿਸ ਕਰ ਰਹੇ ਨੇ, ਕਿਉਂਕਿ ਤੁਸੀਂ ਪੁਰਾਣੇ ਉਹਨਾਂ ਦੇ ਦੋਸਤ।
ਯਾਦ ਮੈਂ ਵੀ ਬਹੁਤ ਕਰ ਰਿਹਾ ਉਹਨਾਂ ਨੂੰ, ਬੜੀਆਂ ਯਾਦਾਂ ਉਹਨਾਂ ਨਾਲ ਸਾਂਝੀਆਂ ਜੀ। ਬੜਾ ਉਹਨਾਂ ਨੇ ਵੀ ਪਿਆਰ ਦਿੱਤਾ ਤੇ ਅਸੀਂ ਵੀ ਬਹੁਤ ਕੀਤਾ ਉਹਨਾਂ ਨੂੰ।
ਹੂੰ
ਹਾਂ, ਪਰ ਹੁਣ ਚਲੋ ਚਲੋ ਰਸਤੇ ਵੱਖ-ਵੱਖ ਹੋ ਗਏ।
ਤੇ ਮੀਡੀਆ 'ਚ ਤਾਂ ਕਹਿ ਰਹੇ ਨੇ, ਜੋ ਵਰਕਰਾਂ ਸਾਹਮਣੇ ਤੋਂ ਕਹਿ ਰਹੇ ਨੇ, ਤੁਹਾਨੂੰ ਫੋਨ ਵੀ ਆਇਆ ਪਰਸਨਲ ਤੌਰ ਤੇ ਕਿ ਬਈ ਇਹ ਗਲਤ ਕਰ ਦਿੱਤਾ, ਨਹੀਂ ਜਾਣਾ ਚਾਹੀਦਾ ਸੀ?
ਆਇਆ ਜੀ।
ਤੇ ਫਿਰ ਕੀ, ਤੇ ਤਾਂ ਬੜਾ ਮੁਸ਼ਕਲ ਹੋ ਜਾਂਦਾ ਹੈ ਕਿ ਕੋਈ ਪੁਰਾਣਾ ਯਾਰ, ਕੋਈ ਪੁਰਾਣਾ ਸਾਥੀ ਫੋਨ ਕਰੇ ਤੇ ਕਹਿ ਦਵੇ ਕਿ ਬਈ ਰੁਕ ਜਾ, ਅਸੀਂ ਕੁਛ ਨਾ ਕੁਛ ਦੇਖ ਰਹੇ ਹਾਂ, ਜਾਂ ਤੁਹਾਨੂੰ ਹੀ ਉਮੀਦਵਾਰ ਐਲਾਨਣਾ ਸੀ। ਫਿਰ ਤੁਸੀਂ ਕਨਫਿਊਜ਼ ਨਹੀਂ ਹੋਏ ਥੋੜੇ?
ਮੈਂ ਦਸ ਦਿਨ ਦਾ ਹੀ ਅ- ਅਰਸ਼ ਜੀ ਕਨਫਿਊਜ਼ਡ ਹੀ ਚੱਲ ਰਿਹਾ ਸੀ ਜੀ ਦਸ ਦਿਨ ਦਾ, ਸਮਝ ਨਹੀਂ ਆ ਰਿਹਾ ਸੀ।
ਹੂੰ ਹੂੰ
ਇਹਨਾਂ ਨੇ ਉਦੋਂ ਕੋਈ ਫੈਸਲਾ ਨਾ ਲਿਆ। ਮੈਂ ਬਹੁਤ ਇਹਨਾਂ ਕੋਲੇ ਕਿਹਾ ਜੀ, ਮੈਂ ਕਿਹਾ ਜੀ ਤੁਸੀਂ ਮਨਪ੍ਰੀਤ ਨੂੰ ਸੰਭਾਲੋ, ਮਨਪ੍ਰੀਤ ਇਲਾਕੇ ਦੇ ਵਿੱਚ ਆਪਣਾ ਨੁਕਸਾਨ ਕਰ ਰਿਹਾ, ਇਹਨੂੰ ਸੰਭਾਲੋ ਪਲੀਜ਼।
ਹੂੰ
ਇਹਨਾਂ ਨੇ ਮੇਰੀ ਗੱਲ ਤੇ ਕੋਈ ਗੌਰ ਨਹੀਂ ਕੀਤੀ, ਜਿਸ ਕਰਕੇ ਮੈਨੂੰ ਆਪਣਾ ਮਜਬੂਰ ਹੋਣਾ ਪਿਆ। ਇਹਨਾਂ ਇਲੈਕਸ਼ਨ ਤੇ ਬੀਬਾ ਜੀ ਖਰਚਾ ਹੁੰਦਾ
ਹੂੰ ਹੂੰ
ਤੇ ਬੜੀ ਇੱਥੇ ਨੈਕ ਟੂ ਨੈਕ ਫਾਈਟ ਹੋਣੀ ਸੀ,
ਹੂੰ
ਤੇ ਉਹ ਫਾਈਟ ਹੋਣ ਕਰਕੇ ਫਿਰ ਦੋ ਚਾਰ ਵੋਟਾਂ ਵੀ ਇੱਧਰ ਉੱਧਰ ਹੁੰਦੀਆਂ ਤਾਂ ਉਹਦਾ ਫਰਕ ਪੈਂਦਾ।
ਹੂੰ ਹੂੰ ਹੂੰ
ਉਹ ਇਸ ਗੱਲ ਨੂੰ ਇਹਨਾਂ ਨੇ ਸੀਰੀਅਸਲੀ ਲਿਆ ਨਹੀਂ ਜੀ, ਇਸ ਕਰਕੇ ਫਿਰ ਮੈਨੂੰ ਇਹਨਾਂ ਨੂੰ ਅਲਵਿਦਾ ਕਹਿਣਾ ਪਿਆ ਜੀ।
ਬਿਲਕੁਲ, ਕਾਫੀ ਮੁਸ਼ਕਲ ਇਹ ਤੁਹਾਡੇ ਲਈ ਹੋਵੇਗਾ ਫੈਸਲਾ।
ਬੜਾ ਨੈਰੋ ਮਾਰਜਨ ਹੋਣਾ ਜੀ ਸਾਡੀ ਇਸ ਚੀਜ਼ ਦਾ,
ਹੂੰ ਜੀ
ਐਕਚੁਅਲ ਗੱਲ ਇਹ ਹੋਈ ਜੀ।
ਬਿਲਕੁਲ, ਕਾਫੀ ਮੁਸ਼ਕਲ ਇਹ ਫੈਸਲਾ ਹੋਵੇਗਾ ਤੁਹਾਡੇ ਲਈ।
ਹੂੰ ਤੇ ਕੀ ਹੂੰ ਤੇ ਕੀ ਅਸੀਂ ਮੰਨੀਏ ਕਿ ਮਨਪ੍ਰੀਤ ਬਾਦਲ ਇੱਕ ਵਜ੍ਹਾ ਬਣੇ ਤੁਹਾਡੇ ਅਸਤੀਫੇ ਦੀ?
ਇਸ ਕਰਕੇ ਫਿਰ ਹਾਂਜੀ ਦੱਸੋ। ਬਿਲਕੁਲ, you can say ਦਿਸ ਜੀ।
ਹੂੰ ਤੇ ਸੁਖਬੀਰ ਹੂੰ ਰਾਈਟ।
ਇਹੀ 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 ਵਜ੍ਹਾ ਜੀ, ਮੇਨ ਮੇਨ ਵਜ੍ਹਾ ਹੀ ਇਹ ਹੈ, ਇੱਕ ਵਜ੍ਹਾ ਨਹੀਂ ਜੀ, ਮੇਨ ਵਜ੍ਹਾ ਹੀ ਇਹ।
ਤੇ ਉਹ ਤਾਂ ਕਹਿ ਰਹੇ ਕਿ ਮਨਪ੍ਰੀਤ ਬਾਦਲ ਉਮੀਦਵਾਰ ਨਹੀਂ ਹੈ, ਕੋਈ ਪਾਰਟੀ 'ਚ ਸ਼ਾਮਲ ਨਹੀਂ ਹੋ ਰਿਹਾ, ਉਹ ਤਾਂ ਇਹ ਸਫਾਈਆਂ ਮੀਡੀਆ 'ਚ ਹੁਣ ਦੇ ਰਹੇ ਨੇ।
ਫਿਰ ਹੁਣ ਦੇ ਰਹੇ ਆ ਨਾ ਜੀ, ਪਹਿਲਾਂ ਦਿੱਤੀ ਸੀ ਕਦੇ?
ਤੇ ਫਿਰ ਐਸੀ ਦਿੱਕਤ ਕੀ ਹੈ? ਮਤਲਬ ਸੁਖਬੀਰ ਬਾਦਲ ਨੂੰ ਲੈ ਕੇ ਕਈ ਲੀਡਰ ਕਹਿੰਦੇ ਨੇ, ਜਿਹੜੇ ਬਾਗੀ ਵੀ ਹੋਏ ਨੇ, ਹੋਰ ਲੀਡਰ ਵੀ ਨੇ, ਕਿ ਸੁਖਬੀਰ ਬਾਦਲ ਕਲੈਰਿਟੀ ਨਹੀਂ ਦਿੰਦੇ, ਸੁਣਦੇ ਨਹੀਂ ਨੇ, ਉਹਨਾਂ ਦੇ ਨੇੜੇ ਜੋ ਘੇਰਾ ਹੈ ਉਹ ਸ਼ਾਇਦ ਗੱਲ ਪਹੁੰਚਾਉਣ ਨਹੀਂ ਦਿੰਦਾ। ਬਠਿੰਡੇ ਦੇ ਬਹੁਤ ਸਾਰੇ ਲੀਡਰ ਐਸੇ ਉਹਨਾਂ ਬਾਰੇ ਗੱਲਾਂ ਕਹਿੰਦੇ ਨੇ, ਕੀ ਐਸੀ ਦਿੱਕਤ ਹੈ ਉਹਨਾਂ ਨਾਲ?
ਪੂਰੀ ਦਿੱਕਤ ਆ ਜੀ।
ਹੂੰ
ਕਲੈਰਿਟੀ ਉਹਨਾਂ ਨੂੰ ਦੇਣੀ ਚਾਹੀਦੀ ਹੈ ਨਾ ਜੀ, ਜਦੋਂ ਜਦੋਂ ਤੁਸੀਂ ਜੋ ਵੀ ਕਰਨਾ, ਜਿਹੜੇ ਬੰਦੇ ਨੂੰ ਤੁਸੀਂ ਇਲੈਕਸ਼ਨ ਲੜਵਾ ਰਹੇ ਹੋ ਉਹਨੂੰ ਕਲੈਰਿਟੀ ਤਾਂ ਹੋਣੀ ਚਾਹੀਦੀ ਹੈ ਨਾ ਜੀ ਵੀ ਤੂੰ ਇਲੈਕਸ਼ਨ ਲੜੇਗਾ।
ਹੂੰ
ਮੈਂ ਤਾਂ ਨਾਲੇ ਇਲੈਕਸ਼ਨ ਪਿੱਛੇ, ਟਿਕਟ ਪਿੱਛੇ ਤਾਂ ਮੈਂ ਗਿਆ ਹੀ ਨਹੀਂ ਜੀ। ਟਿਕਟ ਦਾ ਤਾਂ ਮੇਰਾ ਕੋਈ ਪ੍ਰੋਬਲਮ ਹੀ ਨਹੀਂ ਸੀ।
ਹੂੰ
ਮੈਂ ਤਾਂ ਇਹ ਇਹ ਕਹਿੰਦਾ ਸੀ ਤੁਸੀਂ ਇਲੈਕਸ਼ਨ ਲੜੋ।
ਹੂੰ ਹੂੰ
ਆਪ ਵੀ ਨਹੀਂ ਲੜਦੇ ਸੀ, ਮਨਪ੍ਰੀਤ ਨੂੰ ਵੀ ਨਹੀਂ ਕੁਛ ਕਹਿੰਦੇ ਸੀ, ਮੈਨੂੰ ਵੀ ਨਹੀਂ ਅਨਾਉਂਸ ਕਰਦੇ ਸੀ।
ਹੂੰ
ਸਾਰੀਆਂ ਗੱਲਾਂ ਜੀਆਂ ਆਪਣਾ ਖਿਚੜੀ ਜਿਹੀ ਪੱਕੀ ਪਈ ਸੀ, ਫਿਰ ਉਹਦੇ ਕਰਕੇ ਫਿਰ
ਤੇ ਕਈ ਤਾਂ ਕਈ ਜਿਵੇਂ ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਆਪਣਾ ਬਿਆਨ ਪਾਇਆ, ਕਈਆਂ ਨੇ ਹੇਠਾਂ ਕਮੈਂਟ ਕੀਤਾ ਕਿ ਬਈ ਅਜੇ ਕਿਹੜਾ ਜ਼ਿਮਨੀ ਇਲੈਕਸ਼ਨ ਵੀ ਨਹੀਂ ਅਜੇ ਅਨਾਉਂਸ ਹੋਏ, ਅਜੇ ਟਿਕਟ ਦਿੱਤਾ ਅਜੇ ਬਾਅਦ ਦੀ ਗੱਲ ਸੀ, ਤੁਸੀਂ ਬਹੁਤ ਛੇਤੀ 'ਚ ਫੈਸਲਾ ਲੈ ਲਿਆ।
ਇਹ ਤੋਂ ਬਾਅਦ ਜੇ ਫਿਰ ਸਾਰੀਆਂ ਪਾਰਟੀਆਂ ਟਿਕਟਾਂ ਵੰਡ ਦਿੰਦੀਆਂ ਨਹੀਂ, ਫਿਰ ਮੈਨੂੰ ਕਿਹਨੇ ਪੁੱਛਣਾ ਸੀ?
ਹੂੰ ਹੂੰ ਹੂੰ
ਜੇ ਐਨ ਜਮਾਂ ਲਾਸਟ ਮੋਮੈਂਟ ਤੇ ਆ ਕੇ ਫੈਸਲਾ ਲੈਂਦੇ ਜੀ, ਇਹ ਕੋਈ ਵੀ ਲੈਂਦੇ, ਤੇ ਫਿਰ ਮੈਂ ਤਾਂ ਫਿਰ ਨਾ ਉਹ ਪਾਸੇ ਜੋਗਰਾ ਨਾ ਉਹ ਪਾਸੇ ਜੋਗਰਾ ਜੀ।
ਹੂੰ ਤੇ ਭਗਵੰਤ ਮਾਨ ਜੀ ਨੇ ਕੀ ਕਿਹਾ ਫਿਰ ਤੁਹਾਡੀ ਜੁਆਇਨਿੰਗ ਨੂੰ ਲੈ ਕੇ?
ਕਹਿੰਦੇ ਪਰਸੋਂ ਆਉਂਗਾ ਮੈਂ ਆਪ ਡਿੰਪੀ, ਉਹ ਜਾਣਦੇ ਤਾਂ ਸੀਗੇ ਮੈਨੂੰ ਚੰਗੀ ਤਰ੍ਹਾਂ।
ਅੱਛਾ, ਗਿੱਦੜ
ਹਾਂਜੀ, ਪਰਸੋਂ ਆਉਂਗਾ ਕਹਿੰਦੇ ਮੈਂ ਜੁਆਇਨ ਕਰ ਤੈਨੂੰ ਜੁਆਇਨ ਕਰਾਉਣਾ।
ਜੀ। ਪਰ ਇਸ ਤੋਂ ਪਹਿ ਤੇ ਇਸ ਤੋਂ ਪਹਿਲਾਂ ਵੀ ਕਈ ਲੀਡਰ ਤੁਹਾਡੇ ਨਾਲ ਸੰਪਰਕ 'ਚ ਸੀ, ਉਦੋਂ ਤੁਸੀਂ ਕਹਿ ਰਹੇ ਸੀ ਕਿ ਨਹੀਂ ਮੈਂ ਜੁਆਇਨ ਕਰਾਂਗਾ ਸਾਡੀ।
ਨਹੀਂ, ਮੈਂ ਸਭ ਮੈਂ ਸਭ ਨੂੰ ਜੁਆਇਨ, ਮੈਂ ਸਾਰਿਆਂ ਨੂੰ ਜੀ ਐਂ ਠੋਕ ਕੇ ਜਵਾਬ ਦਿੱਤਾ ਸੀ।
ਹੂੰ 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 ਪਰ ਸੁਖਬੀਰ ਬਾਦਲ ਨੇ ਹਾਲਾਤ ਐਸੇ ਬਣਾ ਦਿੱਤੇ ਕਿ ਤੁਹਾਨੂੰ ਪਾਰਟੀ ਛੱਡਣੀ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਬਹੁਤ ਬਹੁਤ ਧੰਨਵਾਦ dimpy dhillon ਜੀ ਗੱਲਬਾਤ ਕਰਨ ਲਈ।